ਫਿਲਮ ਰਿਲੀਜ਼ ਹੋ ਚੁੱਕੀ ਹੈ dakuaan da munda three ਤੇ ਦੋ ਤੁਸੀਂ ਪਹਿਲਾਂ ਹੀ ਦੇਖੀਆਂ ਹੋਣੀਆਂ, ਪਰ ਇਸ ਫਿਲਮ ਦੇ ਵਿੱਚ ਕਾਫੀ ਕੁਝ ਜਿਹੜਾ ਉਹ ਸਿਸਟਮ ਤੇ ਵੀ ਸਵਾਲ ਚੁੱਕਣ ਵਾਲਾ ਹੈ, ਕਿਉਂਕਿ ਕਈ ਦਹਾਕਿਆਂ ਪਹਿਲਾਂ ਦੇ ਇਹਦੇ ਵਿੱਚ ਜਿਹੜਾ ਕੰਬੀਨੇਸ਼ਨ ਉਹ ਦੱਸਿਆ ਗਿਆ ਹੈ। ਤੇ ਸਭ ਤੋਂ ਵੱਡੀ ਗੱਲ ਜਿਹੜੀ ਕਹਾਣੀ ਆ ਉਹ ਕਿਤੇ ਨਾ ਕਿਤੇ ਜਿਹੜੇ ਫਿਲਮ ਦੇਖ ਕੇ ਆਏ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ, ਪਰ ਪੰਜਾਬ ਦੇ ਵਿੱਚ ਅਕਸਰ ਦੇਖਿਆ ਜਾਂਦਾ ਹੈ ਕਿ ਖਿਡਾਰੀ ਕਈ ਅਜਿਹੀ ਲਾਈਨ ਦੇ ਵਿੱਚ ਆ ਜਾਂਦੇ ਨੇ ਤੇ ਮੁੱਖ ਤੌਰ ਤੇ ਕਾਫੀ ਮੁੱਦਿਆਂ ਨਾਲ ਘਿਰੀ ਹੋਈ, ਸਮਾਜਿਕ ਮਸਲਿਆਂ ਨਾਲ ਜਿਹੜੇ ਘਿਰੀ ਹੋਈ ਇਹ ਫਿਲਮ ਆ। ਹਾਲਾਂਕਿ ਇਹਦੇ ਵਿੱਚ ਸਾਊਥ ਇੰਡੀਅਨ ਸਟਾਈਲ ਵੀ ਐਕਸ਼ਨ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਤੇ ਇਸ ਤੋਂ ਬਾਅਦ ਸ਼ਾਇਦ ਕਿਤੇ ਨਾ ਕਿਤੇ ਜਦੋਂ Dev Kharoud ਸਾਹਿਬ ਜਾ ਕੇ ਜੰਗਲ ਦੇ ਵਿੱਚ ਸੂਟ ਦਿੰਦੇ ਨੇ ਜਾਂ ਇੱਕ ਸੱਪੜ ਦੇ ਉੱਤੇ ਬੈਠੇ ਹੁੰਦੇ ਨੇ ਤੇ ਗੱਬਰ ਵਾਲੀ ਫੀਲਿੰਗ ਵੀ ਜਿਨ੍ਹਾਂ ਨੇ ਸ਼ੋਲੇ ਦੇਖੀ ਹੋਈ ਆ ਉਹਨਾਂ ਨੂੰ ਸ਼ਾਇਦ ਯਾਦ ਆ ਜਾਏਗਾ ਉਹ ਸੀਨ ਵੀ। ਪਰ ਦੂਜੇ ਪਾਸੇ Dev Kharoud ਦਾ ਹਰ ਇੱਕ ਅੰਦਾਜ਼ ਵੱਖਰਾ ਹੁੰਦਾ ਹੈ, ਪਰ ਉਹਨਾਂ ਦਾ ਰੋਹ ਵਾਲਾ ਸਟਾਈਲ ਜਿਹੜਾ ਉਹ ਕਾਫੀ ਜਿਹੜਾ ਇਸ ਫਿਲਮ ਦੇ ਵਿੱਚ ਤਾਂ ਦੇਖਿਆ ਗਿਆ, ਪਰ ਕਿਤੇ ਨਾ ਕਿਤੇ ਜਿਹੜੇ ਪੰਚ ਲਾਈਨ ਨੇ, ਜਿਹੜੇ ਹਾਸੇ ਵਾਲੇ ਲਾਈਨ ਨੇ, ਕਿਉਂਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਜਿੰਨੀਆਂ ਵੀ ਪੰਜਾਬੀ ਭਾਸ਼ਾ ਦੇ ਵਿੱਚ ਫਿਲਮਾਂ ਆਉਂਦੀਆਂ ਨੇ ਤੇ ਹਾਸੇ ਵਾਲਾ ਪੰਚ ਵਾਲਾ ਜਿਹੜੀ ਲਾਈਨ ਆ ਉਹ ਪਾਈ ਜਾਂਦੀ ਆ। ਜਿੱਦਾਂ ਕਿ ਜਿਹੜੀ ਉੱਥੇ Baani Sandhu ਨੇ ਉਹਨਾਂ ਦੇ ਨਾਲ ਨਾਲ ਕਿਰਦਾਰ ਨਿਭਾਇਆ ਤੇ ਜਦੋਂ ਉਹਨਾਂ ਨੇ ਕਿਹਾ ਕਿ ਉਹ ਉਹ ਇੱਕ ਪ੍ਰੋਫੈਸਰ ਦੀ ਗੱਲ ਕਰਦੇ ਨੇ ਤਾਂ ਉਹ ਕਹਿੰਦੇ ਨੇ ਕਿ ਉਹ ਛੇ ਮਹੀਨੇ ਦੇ ਵਿੱਚ ਪਿਓ ਬਣ ਗਿਆ ਸੀ, ਤਾਂ ਉਹ ਵੀ ਇੱਕ ਹਾਸੇ ਜਿਹੀ ਵਾਲੀ ਗੱਲ ਆ।
ਛੇ ਮਹੀਨੇ ਬਾਅਦ ਪਿਓ ਬਣ ਗਿਆ ਸੀ।
ਛੇ ਮਹੀਨੇ ਬਾਅਦ ਪਿਓ ਬਣ ਗਿਆ।
ਪਰ ਇਸ ਦੇ ਨਾਲ ਹੀ ਜਿਹੜੇ ਫਿਲਮ ਦੇ ਬਾਕੀ ਅਗਰ ਅਸੀਂ ਪ੍ਰੋਡਕਸ਼ਨ ਦੀ ਗੱਲ ਕਰੀਏ ਤਾਂ ਪ੍ਰੋਡਕਸ਼ਨ ਦੇ ਵਿੱਚ ਬਹੁਤ ਸਾਰੀ ਮਿਹਨਤ ਲੱਗੀ ਹੋਈ ਆ, ਮਿਊਜ਼ਿਕ ਤੇ ਜ਼ਿਆਦਾਤਰ ਕੰਮ ਕੀਤਾ ਹੋਇਆ ਤੇ ਇਸ ਦੇ ਨਾਲ ਜਿਹੜੇ ਇਫੈਕਟ ਲਾਏ ਨੇ, ਜਿਹੜੀਆਂ ਟ੍ਰਾਂਜੈਕਸ਼ਨਾਂ ਲਗਾਈਆਂ ਹੋਈਆਂ ਨੇ, ਜਿਹੜੇ ਪ੍ਰੋਡਕਸ਼ਨ ਵੇਲੇ ਐਡੀਟਿੰਗ ਵੇਲੇ ਉਹ ਐਡੀਟਰਾਂ ਨੇ ਵੀ ਪੂਰੀ ਮਿਹਨਤ ਮਾਰੀ ਹੋਈ ਆ, ਕਿਉਂਕਿ ਉੱਥੇ ਜਿਹੜੇ ਸਕੇਲ ਸੈੱਟ ਕੀਤੇ ਗਏ ਨੇ ਇਸ ਦੇ ਨਾਲ ਜਿਹੜੇ ਕੁਝ ਸ਼ੋਟ ਜਿਹੜੇ ਨੇ ਉਹ ਬੜੀ ਲਾਈਟਿੰਗ ਦੇ ਵਿੱਚ ਤਾਂ ਹੋਏ ਸੀ, ਪਰ ਉਹਨਾਂ ਤੇ ਜਿਹੜੇ ਇਫੈਕਟ ਲਗਾ ਕੇ ਉਹ ਪੂਰਾ ਕੰਟਰਾਸਟ ਸੈੱਟ ਕਰਕੇ ਵੀ ਮਤਲਬ ਤਿਆਰ ਕੀਤਾ ਗਿਆ। ਇਹਦੇ ਵਿੱਚ ਜਿੰਨੀ ਮਿਹਨਤ ਪ੍ਰੋਡਕਸ਼ਨ ਤੇ ਹੋਈ ਲੱਗਦੀ ਆ ਤੇ ਪੋਸਟ ਪ੍ਰੋਡਕਸ਼ਨ ਤੋਂ ਹੀ ਜਾਂ ਡਾਇਲੋਗ ਡਿਲੀਵਰੀ ਤੋਂ ਹੀ ਬਹੁਤ ਜ਼ਿਆਦਾ ਮਿਹਨਤ ਆ ਤੇ ਐਡੀਟਿੰਗ ਦੇ ਵਿੱਚ ਵੀ ਕਿਹਾ ਜਾ ਸਕਦਾ ਹੈ ਕਿ ਬਹੁਤ ਜ਼ਿਆਦਾ ਕੰਮ ਕੀਤਾ ਹੈ। ਯਾਨੀ ਸਿੱਧੇ ਤੌਰ ਤੇ ਜੇਕਰ ਤੁਸੀਂ ਇਹ ਮੂਵੀ ਦੇਖ ਕੇ ਆਏ ਹੋ ਤੇ ਸਾਨੂੰ ਦੱਸ ਸਕਦੇ ਹੋ ਕਿ ਤੁਸੀਂ ਕਿੰਨੇ ਨੰਬਰ ਦੋਗੇ, ਅਸੀਂ ਵੀ ਦੱਸਦੇ ਹਾਂ। ਪਰ ਇਹ ਡਾਕੂਆਂ ਦੇ ਮੁੰਡੇ ਦੀ ਜਿਹੜੀ ਤੀਜੀ ਕਹਾਣੀ ਸ਼ੁਰੂ ਹੋਈ ਆ, ਇੱਕ ਬਾਕਸਰ ਜਿਹੜਾ ਮੁੰਡਾ ਬਣਨਾ ਚਾਹੁੰਦਾ ਸੀ ਤੇ ਜੇ ਬਚਪਨ ਬਾਰੇ ਵੀ ਗੱਲ ਕੀਤੀ ਗਈ ਆ ਤੇ ਜਵਾਨੀ ਵਾਲੇ ਵੀ, ਤੇ ਜਦੋਂ ਕਾਲਜ ਦੇ ਦੌਰ ਆਂਦਾ ਤੇ ਕੀ ਕੁਝ ਉੱਥੇ ਹੁੰਦਾ, ਉਹ ਕਿਵੇਂ ਸੰਘਰਸ਼ ਕਰਦਾ ਆਪ ਦੇ ਹੱਕਾਂ ਲਈ, ਉਹ ਸਾਰਾ ਕੁਝ ਇੱਥੇ ਦੱਸਿਆ ਗਿਆ। ਪਰ ਦੂਜੇ ਪਾਸੇ ਸਾਊਥ ਇੰਡੀਅਨ ਸਟਾਈਲ, ਕਿਉਂਕਿ ਅਕਸਰ ਜਿਹੜਾ ਸਾਊਥ ਇੰਡੀਅਨ ਦੇ ਵਿੱਚ ਹੁਣ ਜੇਕਰ ਕਿਸੇ ਵੀ ਮੂਵੀ ਦੀ ਗੱਲ ਕਰ ਲਵਾਂ ਜਾਂ ਅੱਲੂ ਅਰਜੁਨ ਸਾਹਿਬ ਜਿਹੜੇ ਨੇ ਜਾਂ ਪੁਸ਼ਪਾ ਦੀ ਗੱਲ ਕਰ ਲਵਾਂ ਤਾਂ ਉਹਦੇ ਵਿੱਚ ਵੀ ਪੁਲਿਸ ਵਾਲੇ ਦਾ ਜਿੱਦਾਂ ਰੋਲ ਸੀ ਤੇ ਸੇਮ ਰੋਲ ਤਾਂ ਨਹੀਂ, ਪਰ ਕਿਤੇ ਨਾ ਕਿਤੇ ਹਰਿਆਣਵੀ ਟੱਚ ਜੇਕਰ ਜਿਹੜੇ ਉੱਥੇ ਪੁਲਿਸ ਅਫਸਰ ਬਣਾਏ ਗਏ ਨੇ Dev Kharoud ਦੀ ਇਸ ਮੂਵੀ ਦੇ ਵਿੱਚ, ਜੇਕਰ ਉਹ ਹੋਰ ਵੀ ਡੂੰਘਿਆਈ ਵਾਲਾ ਲੈ ਕੇ ਆ ਜਾਂਦੇ ਤਾਂ ਸ਼ਾਇਦ ਹੋਰ ਬੇਸ ਪੈ ਜਾਣਾ ਸੀ। ਪਰ ਇਸ ਦੇ ਨਾਲ Dev Kharoud ਨੇ ਤਾਂ ਆਪਣਾ ਬਹੁਤ ਚੰਗਾ ਕੰਮ ਕੀਤਾ ਹੀ, ਪਰ Baani Sandhu ਦੀ ਥਾਂ ਜੇਕਰ ਹੋਰ ਇੱਕ ਮੈਚਿਓਰਡ ਕਿਤੇ ਨਾ ਕਿਤੇ ਐਕਟਰ ਹੁੰਦੀ ਤਾਂ ਸ਼ਾਇਦ ਹੋਰ ਜਿਹੜਾ ਉਹ ਜੋਸ਼ ਮੂਵੀ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਸੀ, ਕਿਉਂਕਿ Baani Sandhu ਨੇ ਵੀ ਆਪਣੇ ਵੱਲੋਂ ਤਾਂ ਪੂਰੀ ਮਿਹਨਤ ਕੀਤੀ ਆ, ਪੂਰਾ ਕੋਸ਼ਿਸ਼ ਕੀਤੀ ਆ ਕਿ ਕਿੱਥੇ ਵੀ ਕੋਈ ਵੀ ਸੀਨ ਜਿਹੜਾ ਉਹ ਖਰਾਬ ਨਾ ਹੋਵੇ। ਪਰ ਕਿਤੇ ਨਾ ਕਿਤੇ ਜਦੋਂ ਇਸ ਮੂਵੀ ਨੂੰ ਬੜੀ ਗਹਿਰਾਈ ਦੇ ਨਾਲ ਦੇਖਿਆ ਜਾਵੇ ਤੇ Baani Sandhu ਨੂੰ ਅਜੇ ਸਿਲਵਰ ਸਕਰੀਨ ਤੇ ਜਿੰਨੇ ਮੌਕੇ ਮਿਲਣਗੇ ਉਨੇ ਘੱਟ, ਕਿਉਂਕਿ ਮਿਹਨਤ ਮੁੱਲ ਪਾਉਂਦੀ ਆ ਤੇ ਸ਼ਾਇਦ Baani Sandhu ਨੂੰ ਇਹ ਗੱਲ ਬੁਰੀ ਨਾ ਲੱਗੇ, ਕਿਉਂਕਿ ਮਿਹਨਤ ਦੀ ਬਹੁਤ ਜ਼ਿਆਦਾ ਕਿਤੇ ਨਾ ਕਿਤੇ ਪੋਲਿਸਿੰਗ ਦੀ ਲੋੜ ਆ। ਤੇ ਇਸ ਦੇ ਨਾਲ review ਦੀ ਤਾਂ ਦੇਖੋ ਅਸੀਂ ਆਪ ਦੇ ਵਿਚਾਰ ਸਾਂਝੇ ਕਰ ਸਕਦੇ ਨੇ, ਜਿੰਨੇ ਕਿ ਲੋਕਾਂ ਤੇ ਉੱਥੇ ਫਿਲਮ ਦੇਖਣ ਤੋਂ ਬਾਅਦ ਗੱਲਾਂ ਬਾਤਾਂ ਹੋਈਆਂ ਉਸ ਦੇ ਆਧਾਰ ਤੇ। ਪਰ ਕਿਤੇ ਨਾ ਕਿਤੇ Baani Sandhu ਨੂੰ ਜਿਹੜਾ ਉਹ ਇਸ ਪਾਸੇ ਐਕਟਿੰਗ ਵਾਲੇ ਪਾਸੇ ਅਜੇ ਥੋੜ੍ਹਾ ਜਿਹਾ ਹੋਰ ਧਿਆਨ ਦੇਣ ਦੀ ਲੋੜ ਆ। ਹਾਲਾਂਕਿ ਇਹਦੇ ਜਿਹੜੇ ਡਾਇਰੈਕਟਰ ਨੇ ਉਹਨਾਂ ਨੇ ਵੀ ਬਹੁਤ ਚੰਗਾ ਕੰਮ ਕੀਤਾ ਤੇ ਇਹਦੇ ਤੇ ਪ੍ਰੋਡਕਸ਼ਨ ਤੇ ਡਿਸਟ੍ਰੀਬਿਊਸ਼ਨ ਲਈ ਵੀ ਬਹੁਤ ਮਿਹਨਤ ਹੋਈ ਆ, ਕਿਉਂਕਿ ਹਰ ਥਾਂ ਦੇ ਵਿੱਚ ਜਾ ਕੇ Dev Kharoud ਤੇ ਉਸ ਦੇ ਨਾਲ ਪੂਰੀ ਟੀਮ ਨੇ ਜਿਹੜਾ ਡਿਸਟ੍ਰੀਬਿਊਸ਼ਨ ਤੇ ਮਤਲਬ ਪ੍ਰਮੋਸ਼ਨ ਦਾ ਜਿਹੜਾ ਉਹ ਕੰਮ ਕੀਤਾ ਹੈ, ਕਿਉਂਕਿ ਪ੍ਰਮੋਸ਼ਨ ਤੇ ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਪਰ ਜਿੱਥੇ ਉਮੀਦ ਹੈ ਕਿ ਹੁਣ ਅਜੇ ਪਹਿਲਾ ਦਿਨ ਹੀ ਸੀ ਮੂਵੀ ਦਾ ਤੇ ਕਿੰਨਾ ਕੀ ਬਜਟ ਇਹ ਕ੍ਰੋਸ ਕਰ ਪਾਉਂਦੀ ਆ, ਜਾਂ ਪਹਿਲੀਆਂ ਜਿਹੜੀਆਂ ਫਿਲਮਾਂ ਆਈਆਂ ਨੇ Dev Kharoud ਦੀਆਂ dakuaan da munda ਇੱਕ ਤੇ dakuaan da munda ਦੋ, ਜਾਂ ਉਸ ਨੂੰ ਵੀ ਰਿਕਾਰਡ ਤੋੜ ਸਕਦੀ ਆ। ਪਰ ਆਲ ਓਵਰ ਜਿਹੜੇ ਡਾਇਲੋਗ ਡਿਲੀਵਰੀ ਆ ਉਹਦੇ ਤੇ ਬਹੁਤ ਵਧੀਆ ਮਿਹਨਤ ਕੀਤੀ ਆ ਸਕ੍ਰਿਪਟ ਰਾਈਟਰ ਨੇ। ਇਸ ਦੇ ਨਾਲ ਸਾਊਂਡ ਦੀ ਜੇਕਰ ਗੱਲ ਕਰੀਏ ਤਾਂ ਸਾਊਂਡ ਕਿਤੇ ਨਾ ਕਿਤੇ ਪੂਰੀ ਕੋਸ਼ਿਸ਼ ਕੀਤੀ ਗਈ ਆ, ਪਰ ਅਸੀਂ ਸਾਢੇ ਕੁ ਅੱਠ ਨੰਬਰ ਸਾਊਂਡ 'ਚ ਹੀ ਦੇ ਦਿੰਦੇ ਹਾਂ, ਕਿਉਂਕਿ ਕਿਤੇ ਨਾ ਕਿਤੇ ਜੇਕਰ ਤੁਸੀਂ ਮਿਊਜ਼ਿਕ ਦੇ ਹਿਸਾਬ ਨਾਲ ਇੱਕ ਹੋਲ ਦੇ ਵਿੱਚ ਬਹਿ ਕੇ ਦੇਖਦੇ ਹੋ ਜਾਂ ਆਪਣੇ ਕੰਨਾਂ ਤੇ ਹੈੱਡਫੋਨ ਲਗਾ ਕੇ ਦੇਖੋਗੇ ਕਦੇ, ਜਾਂ ਤੁਹਾਨੂੰ ਅਹਿਸਾਸ ਹੋ ਜਾਏਗਾ ਕਿ ਕਿਤੇ ਨਾ ਕਿਤੇ ਮਿਊਜ਼ਿਕ ਇਫੈਕਟ ਇੰਨੇ ਹਾਈ ਹੋ ਗਏ ਨੇ ਕਿ ਉਹਦੇ ਤੇ ਡਾਇਲੋਗ ਜਿਹੜੇ ਨੇ ਲਾਸਟ ਦੇ ਵਿੱਚ ਕਿਤੇ ਨਾ ਕਿਤੇ ਉਹ ਮਾਈਨਸ ਤੇਰਾਂ ਦੀ ਸਕੇਲ ਵਾਲੇ ਉੱਥੇ ਜਾ ਕੇ ਅੜ ਜਾਂਦੇ ਨੇ ਕਿ ਉਹ ਸ਼ਬਦ ਐਕਚੁਅਲ ਦੇ ਵਿੱਚ ਕੀ ਸੀ। ਮਤਲਬ ਪੂਰਾ ਸ਼ਬਦ ਤਾਂ ਸਮਝ ਆ ਜਾਂਦਾ, ਪਰ ਕਿਤੇ ਨਾ ਕਿਤੇ ਮਿਊਜ਼ਿਕ ਤੇ ਦਬ ਜਾਂਦਾ। ਇਸ ਦੇ ਨਾਲ ਹੀ ਜਿਹੜੇ ਗਾਣੇ ਨੇ ਉਹ ਵੀ ਬਹੁਤ ਵਧੀਆ ਨੇ, ਉਹਦੇ ਤੇ ਵੀ ਵਧੀਆ ਰਿਸਪੌਂਸ ਪਹਿਲਾਂ ਵੀ ਜਿਹੜਾ ਰਿਲੀਜ਼ ਕੀਤਾ ਗਿਆ ਸੀ ਉਸ ਤੇ ਆ ਰਿਹਾ ਸੀ। ਹਾਲਾਂਕਿ ਹੁਣ ਮੁੜ ਮੁੱਦੇ ਦੀ ਗੱਲ, ਪ੍ਰੋਮੋ ਜਿੰਨਾ ਬਣਿਆ ਉਸ ਪ੍ਰੋਮੋ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਗਾਣਾ ਤੇ ਡਾਇਲੋਗ ਨਾਲ ਰੱਖੇ ਗਏ, ਪਰ ਕਿਤੇ ਨਾ ਕਿਤੇ ਇੱਕ ਸ਼ਰਧਾਂਜਲੀ ਸਿੱਧੂ ਮੂਸੇਵਾਲਾ ਨੂੰ ਜਿਹੜੀ ਉਹ ਇਸ ਫਿਲਮ ਦੇ ਰਾਹੀਂ ਦਿੱਤੀ ਗਈ ਆ, ਕਿਉਂਕਿ ਸ਼ਾਇਦ ਹੀ ਕੋਈ ਅੱਜ ਜਾਂ ਕਈ ਦਹਾਕਿਆਂ ਤੱਕ ਜਿਹੜਾ ਉਹ ਸਿੱਧੂ ਮੂਸੇਵਾਲਾ ਨੂੰ ਪੰਜਾਬੀ ਫਿਲਮ ਇੰਡਸਟਰੀ ਜਾਂ ਪੰਜਾਬ ਜਾਂ ਹੋਰ ਦੁਨੀਆ ਭਰ ਦੇ ਵਿੱਚ ਬੈਠੇ ਸਿੱਧੂ ਮੂਸੇਵਾਲਾ ਨੂੰ ਚਾਹਣ ਵਾਲੇ ਲੋਕ ਨਹੀਂ ਭੁਲਾ ਸਕਦੇ। ਤੇ ਇਹ ਫਿਲਮ ਦੇ ਵਿੱਚ ਵੀ ਸਿੱਧੂ ਮੂਸੇਵਾਲਾ ਦਾ ਜਿਹੜਾ ਗਾਣਾ ਪਾਇਆ ਗਿਆ ਹੈ, ਉਸ ਗਾਣੇ ਦੀ ਵੀ ਇੱਕ ਅਲੱਗ ਨਵੀਂ ਛਵੀ ਉੱਭਰ ਕੇ ਆਈ ਆ। ਤੇ ਕਈਆਂ ਲੋਕਾਂ ਨੂੰ ਨਹੀਂ ਵੀ ਪਤਾ ਸੀ ਤੇ ਉਹਨਾਂ ਨੂੰ ਵੀ ਪਤਾ ਲੱਗਿਆ ਹੋਣਾ ਕਿ ਸਿੱਧੂ ਮੂਸੇਵਾਲੇ ਦਾ ਗਾਣਾ ਜਿਹੜਾ ਉਹ ਇਸ ਫਿਲਮ ਦੇ ਵਿੱਚ ਰੱਖਿਆ ਗਿਆ। ਤੇ ਇਸ ਫਿਲਮ ਦੀ ਕਹਾਣੀ ਤੋਂ ਲੈ ਕੇ ਹਰ ਪਾਸੇ ਕਿਤੇ ਨਾ ਕਿਤੇ ਉਹ ਇਸ ਨਾਲ ਰਲਦਾ ਮਿਲਦਾ ਪੂਰਾ ਡੂੰਘਾਈ ਤੱਕ ਜੁੜਦਾ। ਤੇ ਫਿਲਮ ਦੇ ਵਿੱਚ ਆਲ ਓਵਰ ਅਸੀਂ ਦਿੰਦੇ ਹਾਂ ਦਸ ਤੋਂ ਸਾਢੇ ਅੱਠ ਕੀ ਨੰਬਰ, ਕਿਉਂਕਿ ਕਿਤੇ ਨਾ ਕਿਤੇ ਕਮੀਆਂ ਤਾਂ ਹੈਗੀਆਂ ਨੇ, ਪਰ ਤੁਸੀਂ ਕਿੰਨੇ ਨੰਬਰ ਦੋਗੇ ਤੇ ਕੀ ਤੁਹਾਨੂੰ ਕਮੀਆਂ ਨਜ਼ਰ ਆਈਆਂ, ਤੁਸੀਂ ਵੀ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ।